ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਇੱਕ ਖਾਸ ਕਿਤਾਬ ਦੇ ਸਰੋਤਾਂ ਨੂੰ ਫਰੋਲ ਰਹੇ ਹਾਂ, ਜਿਸ ਨੇ ਦੁਨੀਆ ਭਰ 'ਚ ਬਹੁਤ ਲੋਕਾਂ ਦੀ ਸੋਚ ਬਦਲੀ ਹੈ, Tony Robbins ਦੀ ਅਸੀਮਿਤ ਸ਼ਕਤੀ, ਮਤਲਬ Unlimited Power. ਸਾਡੇ ਕੋਲ ਇਸ ਬਾਰੇ ਕਾਫੀ ਸਮੱਗਰੀ ਹੈ, ਕੁਝ ਆਰਟੀਕਲਸ, ਰਿਸਰਚ ਨੋਟਸ ਵਗੈਰਾ।
ਹਾਂਜੀ, ਤੇ ਇਸ ਕਿਤਾਬ ਦਾ ਜਿਹੜਾ ਮੇਨ ਮੈਸੇਜ ਹੈ ਨਾ, ਉਹ ਬੜਾ ਕਲੀਅਰ ਹੈ। ਸਫਲਤਾ ਕੋਈ ਐਵੇਂ ਤੁੱਕਾ ਨਹੀਂ, ਕੋਈ ਕਿਸਮਤ ਨਹੀਂ, ਇਹ ਇੱਕ ਸਾਇੰਸ ਹੈ, ਇੱਕ ਫਾਰਮੂਲਾ ਹੈ ਜਿਹਨੂੰ ਸਮਝਿਆ ਜਾ ਸਕਦਾ, ਸਿੱਖਿਆ ਜਾ ਸਕਦਾ। ਜਿਵੇਂ ਸਰੋਤਾਂ 'ਚ ਲਿਖਿਆ ਵੀ ਹੈ, ਤਾਕਤ ਤਾਂ ਅੰਦਰ ਹੀ ਹੁੰਦੀ ਹੈ, ਪਰ ਉਹਨੂੰ ਵਰਤਣ ਦਾ ਫਾਰਮੂਲਾ ਸਮਝਣਾ ਪੈਂਦਾ ਹੈ।
ਬਿਲਕੁਲ ਬਿਲਕੁਲ। ਤਾਂ ਫਿਰ ਅੱਜ ਆਪਣਾ ਮਕਸਦ ਇਹੀ ਹੈ ਕਿ ਇਸ ਫਾਰਮੂਲੇ ਦੇ ਮੇਨ ਪੁਆਇੰਟਸ ਨੂੰ ਸਮਝੀਏ। ਇਹ ਕਿਤਾਬ, ਜਿਹੜੀ ਰੋਬਿਨਸ ਦੀ ਪਹਿਲੀ ਵੱਡੀ ਕਿਤਾਬ ਸੀ, ਇਹ ਦੱਸਦੀ ਹੈ ਕਿ ਆਪ ਆਪਣੀ ਬੈਸਟ ਪਰਫਾਰਮੈਂਸ ਕਿਵੇਂ ਦੇ ਸਕਦੇ ਹਾਂ। ਇਹ ਕੰਮ ਕਰਦੀ ਹੈ ਸਾਡੀ ਸੋਚ ਤੇ, ਸਾਡੀ ਗੱਲਬਾਤ ਤੇ, ਸਾਡੇ ਵਿਵਹਾਰ ਤੇ, ਤੇ ਖਾਸ ਕਰਕੇ ਇੱਕ ਤਕਨੀਕ ਯੂਜ਼ ਕਰਦੀ ਹੈ, NLP।
ਹਾਂ, NLP, neuro linguistic programming. ਇਹ ਸਮਝਣਾ ਜ਼ਰੂਰੀ ਹੈ ਥੋੜਾ, ਕਿਉਂਕਿ ਸਾਰੀ ਕਿਤਾਬ ਦਾ ਬੇਸ ਇਹੀ ਹੈ। ਦੇਖੋ, NLP ਦਾ ਮਤਲਬ ਹੈ ਨਿਊਰੋ ਯਾਨੀ ਸਾਡਾ ਦਿਮਾਗ, ਲਿੰਗੁਇਸਟਿਕ ਮਤਲਬ ਜਿਹੜੀ ਭਾਸ਼ਾ ਅਸੀਂ ਵਰਤਦੇ ਹਾਂ, ਤੇ ਪ੍ਰੋਗਰਾਮਿੰਗ ਹੋ ਗਏ ਸਾਡੇ ਬਿਹੇਵੀਅਰ ਦੇ ਪੈਟਰਨ, ਸਾਡੀਆਂ ਆਦਤਾਂ। NLP ਕਹਿੰਦੀ ਹੈ ਕਿ ਇਹ ਤਿੰਨੋਂ ਚੀਜ਼ਾਂ ਆਪਸ 'ਚ ਜੁੜੀਆਂ ਨੇ ਤੇ ਅਸੀਂ ਇਹਨਾਂ ਨੂੰ ਬਦਲ ਸਕਦੇ ਹਾਂ ਜਾਣਬੁੱਝ ਕੇ, ਤਾਂ ਕਿ ਨਤੀਜੇ ਬਿਹਤਰ ਮਿਲਣ। ਇਹ ਵਾਲੀ ਕਿਤਾਬ Unlimited Power ਉਹਨਾਂ ਦੀ ਦੂਜੀ ਮਸ਼ਹੂਰ ਕਿਤਾਬ ਅਵੇਕਨ ਦ ਜਾਇੰਟ ਵਿਦਇਨ ਨਾਲੋਂ ਥੋੜੀ ਜਿਹੀ ਜ਼ਿਆਦਾ ਟੈਕਨੀਕਲ ਹੈ। ਉਹਨਾਂ ਲਈ ਬਹੁਤ ਵਧੀਆ ਜਿਹੜੇ ਸਟੈਪ ਬਾਈ ਸਟੈਪ ਸਮਝਣਾ ਚਾਹੁੰਦੇ ਨੇ ਕਿ ਦਿਮਾਗ ਦੀ ਮਾਸਟਰੀ ਕਿਵੇਂ ਕਰਨੀ ਹੈ।
ਠੀਕ ਹੈ, ਠੀਕ ਹੈ। ਤਾਂ ਫਿਰ ਚੱਲੀਏ ਇਸ ਟੈਕਨੀਕਲ ਸਫ਼ਰ ਤੇ। ਪਹਿਲਾ ਵੱਡਾ ਆਈਡੀਆ ਜਿਸ ਦੀ ਗੱਲ ਸਰੋਤਾਂ 'ਚ ਹੈਗੀ ਹੈ, ਉਹ ਹੈ ਸਟੇਟ ਦੀ ਪਾਵਰ, ਮਤਲਬ ਸਾਡੀ ਭਾਵਨਾਤਮਕ ਹਾਲਤ, ਸਾਡੀ ਇਮੋਸ਼ਨਲ ਸਟੇਟ। ਕਹਿੰਦੇ ਨੇ ਕਿ ਸਾਡੀ ਸਟੇਟ ਹੀ ਡਿਸਾਈਡ ਕਰਦੀ ਹੈ ਕਿ ਅਸੀਂ ਕਿਵੇਂ ਸੋਚਾਂਗੇ, ਕਿਵੇਂ ਫੀਲ ਕਰਾਂਗੇ ਤੇ ਕਿਵੇਂ ਐਕਟ ਕਰਾਂਗੇ। ਇਹ ਕਿੰਨਾ ਕੁ ਸਹੀ ਲੱਗਦਾ?
ਇਹ ਬਹੁਤ ਹੀ ਬੁਨਿਆਦੀ ਨੁਕਤਾ ਹੈ। ਸਟੇਟ ਸਿਰਫ ਮੂਡ ਨਹੀਂ ਹੈਗਾ, ਇਹ ਉਸ ਪਲ ਦੀ ਸਾਡੀ ਮੈਂਟਲ, ਇਮੋਸ਼ਨਲ ਤੇ ਫਿਜ਼ੀਕਲ ਤਿੰਨਾਂ ਹਾਲਤਾਂ ਦਾ ਜੋੜ ਹੈ। ਤੇ ਰੋਬਿਨਸ ਦਾ ਕਹਿਣਾ ਹੈ ਕਿ ਅਸੀਂ ਇਸ ਸਟੇਟ ਦੇ ਗੁਲਾਮ ਨਹੀਂ ਆ, ਇਸ ਨੂੰ ਮਿੰਟਾਂ ਸਕਿੰਟਾਂ 'ਚ ਬਦਲ ਸਕਦੇ ਹਾਂ। ਇਸ ਦੇ ਲਈ ਉਹ ਤਿੰਨ ਚੀਜ਼ਾਂ ਦੱਸਦੇ ਨੇ। ਪਹਿਲਾ, ਫਿਜ਼ੀਓਲੋਜੀ, ਮਤਲਬ ਤੁਹਾਡੀ ਸਰੀਰਕ ਹਾਲਤ, ਤੁਸੀਂ ਬੈਠੇ ਕਿਵੇਂ ਹੋ, ਸਾਹ ਕਿਵੇਂ ਲੈ ਰਹੇ ਹੋ, ਤੁਹਾਡੀ ਮੂਵਮੈਂਟ। ਦੂਜਾ, ਤੁਹਾਡਾ focus, ਉਸ ਪਲ ਦਿਮਾਗ ਕਿੱਥੇ ਹੈ, ਪੋਜ਼ਿਟਿਵ ਚੀਜ਼ਾਂ ਤੇ ਜਾਂ ਨੈਗੇਟਿਵ ਤੇ। ਤੇ ਤੀਜਾ, ਤੁਹਾਡੀ ਲੈਂਗੁਏਜ, ਆਪਣੇ ਆਪ ਨਾਲ ਜਾਂ ਦੂਜਿਆਂ ਨਾਲ ਸ਼ਬਦ ਕਿਹੜੇ ਵਰਤ ਰਹੇ ਹੋ।
ਇਹ ਬੜਾ ਦਿਲਚਸਪ ਹੈ। ਮਤਲਬ ਜੇ ਕੋਈ ਬੰਦਾ ਲੋ ਫੀਲ ਕਰ ਰਿਹਾ ਹੈ ਤਾਂ ਸਿਰਫ ਆਪਣੀ body ਪੋਜੀਸ਼ਨ ਠੀਕ ਕਰ ਲਵੇ, ਸਿੱਧਾ ਹੋ ਕੇ ਬਹਿ ਜਾਵੇ, ਡੂੰਘਾ ਸਾਹ ਲਵੇ ਤੇ ਆਪਣਾ ਧਿਆਨ ਕਿਸੇ ਚੰਗੀ ਗੱਲ ਤੇ ਲਾਵੇ ਤਾਂ ਫਰਕ ਪੈ ਸਕਦਾ। ਸਰੋਤਾਂ 'ਚ ਇੱਕ ਲਾਈਨ ਸੀ ਪੰਜਾਬੀ 'ਚ, "ਫੀਲਿੰਗ ਬੈਡ, body ਠੀਕ ਕਰੋ, ਬ੍ਰੇਨ ਵੀ ਠੀਕ।" ਇਹ ਥੋੜਾ ਜਿਹਾ ਜ਼ਿਆਦਾ ਹੀ ਸੌਖਾ ਨਹੀਂ ਲੱਗਦਾ?
ਦੇਖੋ, ਸੌਖਾ ਸ਼ਾਇਦ ਲੱਗੇ, ਪਰ ਇਹ ਉੱਪਰੋਂ ਉੱਪਰੋਂ ਦੀ ਗੱਲ ਨਹੀਂ ਹੈ।
ਇਹਦਾ ਸਾਇੰਟਿਫਿਕ ਬੇਸ ਹੈ। ਜਦੋਂ ਤੁਸੀਂ ਆਪਣਾ ਪੋਸਚਰ ਬਦਲਦੇ ਹੋ, ਮੰਨ ਲਓ ਮੋਢੇ ਸਿੱਧੇ ਕਰਦੇ ਹੋ, ਤਾਂ ਦਿਮਾਗ ਨੂੰ ਅਲੱਗ ਸਿਗਨਲ ਜਾਂਦੇ ਨੇ, ਨਿਊਰੋਕੈਮੀਕਲਸ ਬਦਲਦੇ ਨੇ। ਡੂੰਘਾ ਸਾਹ ਲੈਣ ਨਾਲ ਆਕਸੀਜਨ ਵੱਧਦੀ ਹੈ, ਸਟ੍ਰੈਸ ਘਟਦਾ ਹੈ। ਤੇ ਜਿਸ ਚੀਜ਼ ਤੇ ਤੁਸੀਂ focus ਕਰੋਗੇ, ਉਹੀ ਤੁਹਾਡੀ ਰਿਐਲਿਟੀ ਬਣ ਜਾਂਦੀ ਹੈ ਉਸ ਪਲ ਲਈ। ਇਹ ਕੋਈ ਮੈਜਿਕ ਨਹੀਂ, ਇਹ ਆਪਣੇ ਸਰੀਰ ਤੇ ਦਿਮਾਗ ਦੇ ਕੰਮ ਕਰਨ ਦੇ ਤਰੀਕੇ ਨੂੰ ਸਮਝ ਕੇ ਯੂਜ਼ ਕਰਨਾ ਹੈ। ਹਾਂ, ਤੁਰੰਤ ਫਰਕ ਪੈਂਦਾ ਹੈ, ਪਰ ਇਹਨੂੰ ਆਦਤ ਬਣਾਉਣ ਲਈ ਪ੍ਰੈਕਟਿਸ ਤਾਂ ਚਾਹੀਦੀ ਹੈ।
ਹਾਂ ਹਾਂ, ਇਹ ਗੱਲ ਸਮਝ ਆਉਂਦੀ ਹੈ। ਇਹ ਇੱਕ ਤਰ੍ਹਾਂ ਨਾਲ ਆਪਣੇ ਆਪ ਨੂੰ ਮੈਨੇਜ ਕਰਨਾ ਹੋ ਗਿਆ। ਚੰਗਾ, ਜੇ ਆਪਾਂ ਆਪਣੀ ਸਟੇਟ ਕੰਟਰੋਲ ਕਰਨਾ ਸਿੱਖ ਲਈਏ, ਅਗਲਾ ਕਦਮ ਕੀ ਹੈ? ਸਰੋਤ ਕਹਿੰਦੇ ਨੇ ਸਫਲਤਾ ਦਾ ਮਾਡਲਿੰਗ, ਮਾਡਲਿੰਗ Success। ਇਹਦਾ ਕੀ ਮਤਲਬ ਹੋਇਆ?
ਮਾਡਲਿੰਗ ਦਾ ਬੇਸਿਕ ਆਈਡੀਆ ਹੈ ਕਿ ਸਫਲਤਾ ਪਿੱਛੇ ਨਾ ਕੁਝ ਖਾਸ ਪੈਟਰਨ ਹੁੰਦੇ ਨੇ, ਕੁਝ ਖਾਸ ਤਰੀਕੇ ਸੋਚਣ ਦੇ, ਕੰਮ ਕਰਨ ਦੇ। ਜੇ ਤੁਸੀਂ ਕਿਸੇ ਵੀ ਫੀਲਡ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਤਾਂ ਉਹਨਾਂ ਲੋਕਾਂ ਨੂੰ ਲੱਭੋ ਜੋ ਪਹਿਲਾਂ ਹੀ ਉੱਥੇ ਕਾਮਯਾਬ ਨੇ ਤੇ ਉਹਨਾਂ ਦੇ ਸਿਸਟਮ ਨੂੰ ਸਮਝੋ ਤੇ ਅਪਣਾਓ। ਪਰ ਇੱਥੇ ਅਪਣਾਓ ਦਾ ਮਤਲਬ ਸਿਰਫ ਬਾਹਰੀ ਕੰਮਾਂ ਦੀ ਨਕਲ ਨਹੀਂ ਹੈਗਾ।
ਅੱਛਾ, ਤਾਂ ਫਿਰ ਕਿਸ ਚੀਜ਼ ਦੀ ਨਕਲ ਕਰਨੀ ਹੈ? ਕਿਉਂਕਿ ਜੇ ਸਿਰਫ ਉਹੀ ਕਰੀਏ ਜੋ ਉਹ ਕਰਦੇ ਨੇ, ਤਾਂ ਸ਼ਾਇਦ ਸੇਮ ਰਿਜ਼ਲਟ ਨਾ ਮਿਲੇ। ਹਾਲਾਤ ਤਾਂ ਵੱਖਰੇ ਹੋ ਸਕਦੇ ਨੇ, ਹੈ ਨਾ?
ਇੱਥੇ ਹੀ ਜ਼ੋਰ ਦਿੰਦੇ ਨੇ ਕਿ ਸਿਰਫ ਐਕਸ਼ਨਸ ਦੀ ਨਕਲ ਕਾਫੀ ਨਹੀਂ ਹੈ। ਤੁਹਾਨੂੰ ਉਹਨਾਂ ਦੇ ਵਿਸ਼ਵਾਸਾਂ, ਬਿਲੀਵਸ ਨੂੰ ਸਮਝਣਾ ਪਊਗਾ। ਉਹ ਦੁਨੀਆ ਨੂੰ ਕਿਵੇਂ ਦੇਖਦੇ ਨੇ, ਕਿਸ ਚੀਜ਼ ਤੇ ਯਕੀਨ ਕਰਦੇ ਨੇ, ਉਹਨਾਂ ਦੀ ਮੈਂਟਲ ਸਟ੍ਰੈਟਜੀ ਕੀ ਹੈ, ਮਤਲਬ ਉਹ ਸੋਚਦੇ ਕਿਵੇਂ ਨੇ, ਫੈਸਲੇ ਕਿਵੇਂ ਲੈਂਦੇ ਨੇ, ਇੱਥੋਂ ਤੱਕ ਕਿ ਉਹਨਾਂ ਦੀ ਫਿਜ਼ੀਓਲੋਜੀ, ਉਹਨਾਂ ਦਾ ਐਨਰਜੀ ਲੈਵਲ ਕੀ ਰਹਿੰਦਾ ਹੈ। ਇਹ ਇੱਕ ਡੂੰਘੀ ਪ੍ਰੋਸੈਸ ਹੈ, ਧਿਆਨ ਨਾਲ ਦੇਖਣਾ, ਸਵਾਲ ਪੁੱਛਣੇ ਤੇ ਫਿਰ ਉਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ। ਜਿਵੇਂ ਸਰੋਤ ਕਹਿੰਦੇ ਨੇ, "Success leaves clues, follow them." ਬਸ ਉਹਨਾਂ ਸੁਰਾਗਾਂ ਨੂੰ ਡੀਕੋਡ ਕਰਨਾ ਹੀ ਮਾਡਲਿੰਗ ਹੈ।
ਅੱਛਾ, ਤਾਂ ਇਹ ਸਿਰਫ ਇਹ ਦੇਖਣਾ ਨਹੀਂ ਕਿ ਕਿਸੇ ਕੋਲ ਕਿਹੜੀ ਗੱਡੀ ਹੈ, ਸਗੋਂ ਇਹ ਸਮਝਣਾ ਕਿ ਉਹ ਉੱਥੋਂ ਤੱਕ ਪਹੁੰਚਿਆ ਕਿਵੇਂ, ਉਹਦੀ ਸੋਚ ਕੀ ਸੀ ਪਿੱਛੇ। ਇਹ ਤਾਂ ਕਾਫੀ ਮਿਹਨਤ ਵਾਲਾ ਕੰਮ ਲੱਗਦਾ ਫਿਰ।
ਹਾਂ, ਮਿਹਨਤ ਤਾਂ ਹੈਗੀ ਹੈ, ਪਰ ਸ਼ਾਇਦ ਐਵੇਂ ਹਵਾ 'ਚ ਤੀਰ ਚਲਾਉਣ ਨਾਲੋਂ, ਰੈਂਡਮ ਤਜਰਬੇ ਕਰਨ ਨਾਲੋਂ ਜ਼ਿਆਦਾ ਐਫੀਸ਼ੀਐਂਟ ਤਰੀਕਾ ਹੈ। ਇਹ ਤੁਹਾਨੂੰ ਸਿੱਧਾ ਉਹਨਾਂ ਸਟ੍ਰੈਟਜੀਜ਼ ਤੱਕ ਲੈ ਜਾਂਦਾ ਜਿਹੜੀਆਂ ਆਲਰੇਡੀ ਕੰਮ ਕਰ ਚੁੱਕੀਆਂ ਨੇ।
ਠੀਕ ਹੈ, ਠੀਕ ਹੈ। ਇਸ ਨਾਲ ਜੁੜਿਆ ਹੋਇਆ ਅਗਲਾ ਪੁਆਇੰਟ ਵੀ ਬੜਾ ਇੰਪੋਰਟੈਂਟ ਲੱਗ ਰਿਹਾ ਹੈ। ਸੰਚਾਰ is Shakti, Communication is power. ਸਰੋਤ ਕਹਿੰਦੇ ਨੇ ਕਿ ਸਾਡੀ ਗੱਲਬਾਤ ਹੀ ਸਾਡੇ ਰਿਸ਼ਤੇ ਤੇ ਸਾਡੀ ਅਸਲੀਅਤ ਬਣਾਉਂਦੀ ਹੈ। ਇਹ ਤਾਂ ਵੈਸੇ ਆਮ ਜਿਹੀ ਗੱਲ ਲੱਗਦੀ ਹੈ। ਇਸ 'ਚ ਰੋਬਿਨਸ ਦਾ ਖਾਸ ਐਂਗਲ ਕੀ ਹੈ?
ਖਾਸ ਐਂਗਲ ਇਹ ਹੈ ਕਿ ਰੋਬਿਨਸ ਕਮਿਊਨੀਕੇਸ਼ਨ ਨੂੰ ਬਹੁਤ ਵੱਡੇ ਕੈਨਵਸ ਤੇ ਦੇਖਦੇ ਨੇ। ਇਹ ਸਿਰਫ ਸ਼ਬਦਾਂ ਦਾ ਲੈਣ ਦੇਣ ਨਹੀਂ, ਇਹ 'ਚ ਸਭ ਕੁਝ ਆ ਜਾਂਦਾ। ਤੁਸੀਂ ਦੂਜਿਆਂ ਨਾਲ ਰੈਪੋਰਟ ਕਿਵੇਂ ਬਣਾਉਂਦੇ ਹੋ, ਮਤਲਬ ਕਨੈਕਸ਼ਨ ਕਿਵੇਂ ਬਣਾਉਂਦੇ ਹੋ, ਆਪਣੀ ਗੱਲ ਕਿੰਨੇ ਅਸਰਦਾਰ ਤਰੀਕੇ ਨਾਲ ਰੱਖਦੇ ਹੋ ਤੇ ਸਭ ਤੋਂ ਜ਼ਰੂਰੀ, ਤੁਸੀਂ ਆਪਣੇ ਆਪ ਨਾਲ ਕਿਵੇਂ ਗੱਲ ਕਰਦੇ ਹੋ। ਉਹ ਵਰਬਲ ਯਾਨੀ ਬੋਲਣ ਵਾਲੇ ਤੇ ਨਾਨ ਵਰਬਲ ਯਾਨੀ ਬਿਨਾਂ ਬੋਲੇ ਸੰਕੇਤਾਂ, ਦੋਵਾਂ ਤੇ ਬਰਾਬਰ ਦਾ ਜ਼ੋਰ ਦਿੰਦੇ ਨੇ।
ਤੁਹਾਡੀ body ਲੈਂਗੁਏਜ, ਤੁਹਾਡੀ ਆਵਾਜ਼ ਦਾ ਉਤਾਰ ਚੜ੍ਹਾਅ, ਗੱਲ ਕਰਨ ਦੀ ਸਪੀਡ, ਤੁਹਾਡੇ ਇਸ਼ਾਰੇ, ਇਹ ਸਭ ਸ਼ਬਦਾਂ ਜਿੰਨਾ ਹੀ ਜਾਂ ਕਈ ਵਾਰ ਉਸ ਤੋਂ ਵੀ ਜ਼ਿਆਦਾ ਮੈਟਰ ਕਰਦਾ।
ਅੱਛਾ, ਤੇ ਉਹ ਆਪਣੇ ਆਪ ਨਾਲ ਸੰਚਾਰ ਵਾਲੀ ਗੱਲ, ਉਹਦਾ ਕੀ ਮਤਲਬ ਹੋਇਆ?
ਉਹਦਾ ਮਤਲਬ ਹੈ ਤੁਹਾਡੀ ਇੰਟਰਨਲ ਡਾਇਲੌਗ, ਤੁਹਾਡੇ ਮਨ 'ਚ ਕੀ ਚੱਲ ਰਿਹਾ ਹੈ, ਉਹ ਸ਼ਬਦ ਜੋ ਤੁਸੀਂ ਆਪਣੇ ਲਈ ਵਰਤਦੇ ਹੋ, ਉਹ ਤਸਵੀਰਾਂ ਜੋ ਦੇਖਦੇ ਹੋ ਮਨ 'ਚ। NLP ਇਹੀ ਸਿਖਾਉਂਦੀ ਹੈ ਕਿ ਅਸੀਂ ਸਹੀ ਭਾਸ਼ਾ ਯੂਜ਼ ਕਰਕੇ ਆਪਣੀ ਸੋਚ ਨੂੰ ਰੀਵਾਇਰ ਕਰ ਸਕਦੇ ਹਾਂ। ਜੇ ਕੋਈ ਲਗਾਤਾਰ ਆਪਣੇ ਆਪ ਨੂੰ ਕਹੀ ਜਾਵੇ, ਮੈਂ ਨਹੀਂ ਕਰ ਸਕਦਾ, ਮੇਰੇ ਵੱਸ ਦਾ ਨਹੀਂ, ਤਾਂ ਉਹਦਾ ਦਿਮਾਗ ਉਹੀ ਸੱਚ ਮੰਨ ਲੈਂਦਾ ਹੈ। ਪਰ ਜੇ ਭਾਸ਼ਾ ਬਦਲ ਲਈ ਜਾਏ, ਜਿਵੇਂ ਮੈਂ ਇਹ ਕਰਨਾ ਸਿੱਖ ਰਿਹਾ ਹਾਂ ਜਾਂ ਮੈਂ ਕੋਸ਼ਿਸ਼ ਕਰ ਰਿਹਾ ਹਾਂ, ਤਾਂ ਪੋਸਿਬਿਲਿਟੀਜ਼ ਖੁੱਲ ਜਾਂਦੀਆਂ ਨੇ।
ਹਾਂ, ਇਹ ਗੱਲ ਤਾਂ ਹੈਗੀ ਹੈ। ਜਿਵੇਂ ਪੰਜਾਬੀ 'ਚ ਕਹਾਵਤ ਹੈ ਨਾ, ਸਿਰਫ ਕਹਿਣਾ ਨਹੀਂ ਆਣਾ ਚਾਹੀਦਾ, ਸੁਣਾਉਣਾ ਆਣਾ ਚਾਹੀਦਾ ਹੈ। ਭਾਵੇਂ ਉਹ ਦੂਜਿਆਂ ਨੂੰ ਹੋਵੇ ਜਾਂ ਆਪਣੇ ਆਪ ਨੂੰ ਸੁਣਾਉਣਾ ਹੋਵੇ, ਗੱਲ ਦਿਲ ਤੱਕ ਪਹੁੰਚਣੀ ਚਾਹੀਦੀ ਹੈ।
ਬਿਲਕੁਲ। ਤੇ ਇਸੇ 'ਚ ਇਹ ਵੀ ਸ਼ਾਮਿਲ ਹੈ ਕਿ ਤੁਸੀਂ ਦੂਜਿਆਂ ਦੇ ਸੰਚਾਰ ਨੂੰ ਕਿੰਨਾ ਕੁ ਸਮਝਦੇ ਹੋ, ਉਹਨਾਂ ਦੀ body ਕੀ ਕਹਿ ਰਹੀ ਹੈ, ਸ਼ਬਦਾਂ ਪਿੱਛੇ ਅਸਲ ਮਤਲਬ ਕੀ ਹੋ ਸਕਦਾ ਹੈ। ਇਹ ਸਭ ਕਮਿਊਨੀਕੇਸ਼ਨ ਦੀ ਮਾਸਟਰੀ ਦਾ ਹਿੱਸਾ ਹੈ ਤੇ ਰੋਬਿਨਸ ਦੇ ਹਿਸਾਬ ਨਾਲ ਇਹ ਪਾਵਰ ਦਾ ਬਹੁਤ ਵੱਡਾ ਸੋਰਸ ਹੈ।
ਇਸੇ ਸੋਚ ਨੂੰ ਅੱਗੇ ਲੈ ਕੇ ਚੱਲੀਏ ਤਾਂ ਚੌਥਾ ਕਨਸੈਪਟ ਆਉਂਦਾ ਰੀਫਰੇਮਿੰਗ ਦਾ, ਵਿਚਾਰਾਂ ਨੂੰ ਨਵਾਂ ਫਰੇਮ ਦੇਣਾ। ਸਰੋਤ ਕਹਿੰਦੇ ਨੇ ਕਿ ਕਿਸੇ ਵੀ ਚੀਜ਼ ਦਾ ਮਤਲਬ ਅਸੀਂ ਖੁਦ ਦਿੰਨੇ ਆ ਤੇ ਉਹੀ ਮਤਲਬ ਸਾਡੀ ਫੀਲਿੰਗ ਤੈਅ ਕਰਦਾ ਹੈ। ਇਹ ਕਿਵੇਂ ਕੰਮ ਕਰਦਾ ਹੈ ਜੀ?
ਇਹ NLP ਦੀ ਇੱਕ ਬਹੁਤ ਹੀ ਪਾਵਰਫੁਲ ਟੈਕਨੀਕ ਹੈ। ਰੀਫਰੇਮਿੰਗ ਦਾ ਮਤਲਬ ਹੈ ਕਿਸੇ ਸਥਿਤੀ ਨੂੰ, ਕਿਸੇ ਘਟਨਾ ਨੂੰ ਜਾਂ ਕਿਸੇ ਵਿਚਾਰ ਨੂੰ ਇੱਕ ਵੱਖਰੇ ਨਜ਼ਰੀਏ, ਇੱਕ ਵੱਖਰੇ ਫਰੇਮ ਵਿੱਚ ਰੱਖ ਕੇ ਦੇਖਣਾ। ਜਦੋਂ ਤੁਸੀਂ ਫਰੇਮ ਬਦਲਦੇ ਹੋ ਤਾਂ ਉਹਦਾ ਮਤਲਬ ਬਦਲ ਜਾਂਦਾ ਹੈ ਤੇ ਜਦੋਂ ਮਤਲਬ ਬਦਲਦਾ ਹੈ ਤਾਂ ਉਹਦੇ ਨਾਲ ਜੁੜੀ ਤੁਹਾਡੀ ਇਮੋਸ਼ਨਲ ਰਿਐਕਸ਼ਨ ਵੀ ਬਦਲ ਜਾਂਦੀ ਹੈ। ਇਹ ਕਿਸੇ ਬੁਰੀ ਸਥਿਤੀ ਨੂੰ ਚੰਗੀ ਜਾਂ ਘੱਟੋ-ਘੱਟ ਸਿੱਖਣ ਵਾਲੀ ਬਣਾਉਣ ਦਾ ਤਰੀਕਾ ਹੈ।
ਕੋਈ ਉਦਾਹਰਣ ਦੇ ਕੇ ਸਮਝਾਓਗੇ ਤਾਂ ਸੌਖਾ ਰਹੇਗਾ।
ਹਾਂਜੀ, ਜ਼ਰੂਰ। ਮੰਨ ਲਓ ਕਿਸੇ ਦਾ ਕੋਈ ਪ੍ਰੋਜੈਕਟ ਫੇਲ ਹੋ ਗਿਆ। ਇੱਕ ਫਰੇਮ ਤਾਂ ਇਹ ਹੋ ਸਕਦਾ ਹੈ, ਮੈਂ ਫੇਲ ਹੋ ਗਿਆ, ਮੈਂ ਨਿਕੰਮਾ ਹਾਂ। ਇਸ ਨਾਲ ਕੀ ਹੋਗਾ? ਨਿਰਾਸ਼ਾ, ਉਦਾਸੀ। ਹੁਣ ਇਹਨੂੰ ਰੀਫਰੇਮ ਕਰੀਏ। ਅੱਛਾ, ਇਹ ਤਰੀਕਾ ਕੰਮ ਨਹੀਂ ਕਰਦਾ। ਮੈਨੂੰ ਬਹੁਤ ਕੀਮਤੀ ਫੀਡਬੈਕ ਮਿਲ ਗਿਆ ਕਿ ਅੱਗੇ ਕੀ ਨਹੀਂ ਕਰਨਾ। ਦੇਖੋ, ਘਟਨਾ ਉਹੀ ਹੈ, ਪਰ ਦੂਜਾ ਫਰੇਮ ਸਿੱਖਣ ਦਾ, ਇੰਪਰੂਵਮੈਂਟ ਦਾ, ਅੱਗੇ ਵਧਣ ਦਾ ਰਸਤਾ ਖੋਲ੍ਹਦਾ ਹੈ। ਸਾਰੀ ਫੀਲਿੰਗ ਹੀ ਬਦਲ ਗਈ।
ਸਮਝ ਗਿਆ। ਤਾਂ ਇਹ ਸਿਰਫ ਪੋਜ਼ਿਟਿਵ ਸੋਚਣ ਵਾਲੀ ਗੱਲ ਨਹੀਂ ਹੈ, ਬਲਕਿ ਸਥਿਤੀ ਨੂੰ ਇਸ ਤਰੀਕੇ ਨਾਲ ਦੇਖਣਾ ਹੈ ਜਿਸ ਨਾਲ ਬੰਦਾ ਪਾਵਰਲੈਸ ਦੀ ਥਾਂ ਪਾਵਰਫੁਲ ਮਹਿਸੂਸ ਕਰੇ।
ਸੋਰਸ 'ਚ ਇੱਕ ਲਾਈਨ ਸੀ, ਹਰ ਪ੍ਰੋਬਲਮ ਇੱਕ ਨਈ ਸੋਚ ਲਈ ਮੌਕਾ। ਸ਼ਾਇਦ ਪੰਜਾਬੀ 'ਚ ਕਹਿ ਸਕਦੇ ਹਾਂ, ਹਰ ਔਕੜ ਇੱਕ ਨਵੀਂ ਸੋਚ ਦਾ ਮੌਕਾ।
ਬਿਲਕੁਲ। ਇਹ ਤੁਹਾਨੂੰ ਯਾਦ ਕਰਾਂਦਾ ਹੈ ਕਿ ਚੋਇਸ ਹਮੇਸ਼ਾ ਤੁਹਾਡੇ ਕੋਲ ਹੈ। ਕਿਸੇ ਵੀ ਸਿਚੁਏਸ਼ਨ ਦਾ ਮੀਨਿੰਗ ਕੀ ਕੱਢਣਾ, ਇਹ ਕੰਟਰੋਲ ਤੁਹਾਡੇ ਹੱਥ 'ਚ ਹੈ। ਇਹ ਸਾਰੇ ਕਨਸੈਪਟ ਮਿਲ ਕੇ ਤਾਂ ਬੜੀ ਪਾਵਰਫੁਲ ਤਸਵੀਰ ਬਣਾ ਰਹੇ ਨੇ।
ਪੰਜਵਾਂ ਪੁਆਇੰਟ ਹੈ ਨਿੱਜੀ ਸ਼ਕਤੀ ਦੇ ਸਿਧਾਂਤ, ਪ੍ਰਿੰਸੀਪਲਸ ਆਫ ਪਰਸਨਲ ਪਾਵਰ। ਸਰੋਤਾਂ 'ਚ ਇਹਨਾਂ ਦੀ ਲਿਸਟ ਹੈ, ਜਿਵੇਂ ਪਹਿਲਾ ਹੈ ਸਪਸ਼ਟਤਾ ਬਰਾਬਰ ਸ਼ਕਤੀ, Clarity is power. ਇਸ ਬਾਰੇ ਥੋੜਾ ਹੋਰ ਦੱਸੋਗੇ?
ਹਾਂਜੀ, ਇਹ ਪ੍ਰਿੰਸੀਪਲਸ ਰੋਬਿਨਸ ਦੀ ਫਿਲਾਸਫੀ ਦੀ ਨੀਂਹ ਨੇ। ਸਪਸ਼ਟਤਾ ਸ਼ਕਤੀ ਦਾ ਮਤਲਬ ਹੈ ਕਿ ਜਿੰਨਾ ਜ਼ਿਆਦਾ ਕਲੀਅਰ ਹੋਗਾ ਕਿ ਤੁਸੀਂ ਜ਼ਿੰਦਗੀ 'ਚ ਚਾਹੁੰਦੇ ਕੀ ਹੋ, ਬਿਲਕੁਲ ਸਪੈਸੀਫਿਕ, ਠੋਸ ਤਰੀਕੇ ਨਾਲ, ਉਨੀ ਜ਼ਿਆਦਾ ਪਾਵਰ ਹੋਗੀ ਤੁਹਾਡੇ ਕੋਲ ਉਹਨੂੰ ਹਾਸਿਲ ਕਰਨ ਲਈ। ਜੇ ਟੀਚੇ ਧੁੰਦਲੇ ਜੇ ਨੇ, ਐਵੇਂ ਵੇਗ ਨੇ, ਤਾਂ ਤੁਹਾਡੀ ਐਨਰਜੀ ਖਿੰਡ ਜਾਂਦੀ ਹੈ। ਸਪਸ਼ਟਤਾ ਇੱਕ ਲੇਜ਼ਰ ਬੀਮ ਵਾਂਗ ਕੰਮ ਕਰਦੀ ਹੈ, ਤੁਹਾਡੇ focus ਤੇ ਐਫਰਟਸ ਨੂੰ ਸਹੀ ਦਿਸ਼ਾ ਦਿੰਦੀ ਹੈ।
ਤੇ ਦੂਜਾ ਪ੍ਰਿੰਸੀਪਲ, ਵਿਸ਼ਵਾਸ ਬਰਾਬਰ ਫਿਲਟਰ, ਬਿਲੀਫਸ ਆਰ ਫਿਲਟਰਸ। ਇਹ ਕਿਵੇਂ?
ਸਾਡੇ ਜਿਹੜੇ ਵਿਸ਼ਵਾਸ ਨੇ, ਸਾਡੀਆਂ ਬਿਲੀਫਸ, ਉਹ ਐਨਕਾਂ ਵਾਂਗ ਨੇ ਜਿਨ੍ਹਾਂ ਰਾਹੀਂ ਅਸੀਂ ਦੁਨੀਆ ਨੂੰ ਦੇਖਦੇ ਹਾਂ। ਉਹ ਸਾਡੇ ਲਈ ਪੋਸਿਬਿਲਿਟੀਜ਼ ਨੂੰ ਜਾਂ ਤਾਂ ਖੋਲ ਦਿੰਦੇ ਨੇ ਜਾਂ ਬੰਦ ਕਰ ਦਿੰਦੇ ਨੇ। ਜੇ ਤੁਸੀਂ ਯਕੀਨ ਕਰਦੇ ਹੋ ਕਿ ਤੁਸੀਂ ਕਾਮਯਾਬ ਹੋ ਸਕਦੇ ਹੋ, ਤਾਂ ਤੁਹਾਡਾ ਦਿਮਾਗ ਉਹਦੇ ਸਬੂਤ ਲੱਭੇਗਾ, ਮੌਕੇ ਦੇਖੇਗਾ। ਜੇ ਯਕੀਨ ਕਰਦੇ ਹੋ ਕਿ ਇਹ ਨਹੀਂ ਹੋ ਸਕਦਾ, ਤਾਂ ਦਿਮਾਗ ਰੁਕਾਵਟਾਂ ਲੱਭੇਗਾ, ਕਾਰਨ ਲੱਭੇਗਾ ਕਿ ਕਿਉਂ ਨਹੀਂ ਹੋ ਸਕਦਾ। ਇਹ ਵਿਸ਼ਵਾਸ ਅਕਸਰ ਸਾਨੂੰ ਪਤਾ ਵੀ ਨਹੀਂ ਹੁੰਦੇ, ਸਬਕੌਂਸ਼ੀਅਸ ਹੁੰਦੇ ਨੇ, ਪਰ ਸਾਡੇ ਹਰ ਫੈਸਲੇ, ਹਰ ਐਕਸ਼ਨ ਨੂੰ ਇਨਫਲੂਐਂਸ ਕਰਦੇ ਨੇ। ਇਸ ਲਈ ਆਪਣੇ ਲਿਮਿਟਿੰਗ ਬਿਲੀਫਸ ਨੂੰ ਪਛਾਣਨਾ ਤੇ ਬਦਲਣਾ ਬਹੁਤ ਜ਼ਰੂਰੀ ਹੈ।
ਤਾਂ ਮਤਲਬ ਸਪਸ਼ਟਤਾ ਹੋ ਗਈ, ਸਹੀ ਵਿਸ਼ਵਾਸ ਹੋ ਗਏ। ਉਸ ਤੋਂ ਬਾਅਦ ਤੀਜਾ ਸਿਧਾਂਤ, ਕਿਰਿਆ ਇਕੁਅਲਸ ਟੂ ਕੁੰਜੀ, ਐਕਸ਼ਨ is the key.
ਹਾਂਜੀ, ਕਿਉਂਕਿ ਸਿਰਫ ਸੋਚਣ ਨਾਲ ਜਾਂ ਯਕੀਨ ਕਰਨ ਨਾਲ ਕੁਝ ਨਹੀਂ ਹੁੰਦਾ। ਅਸਲੀ ਰਿਜ਼ਲਟਸ ਉਦੋਂ ਮਿਲਦੇ ਨੇ ਜਦੋਂ ਤੁਸੀਂ ਲਗਾਤਾਰ ਫੋਕਸਡ ਐਕਸ਼ਨ ਲੈਂਦੇ ਹੋ, ਕੰਸਿਸਟੈਂਟ ਐਕਸ਼ਨ। ਗਿਆਨ ਉਦੋਂ ਤੱਕ ਸਿਰਫ ਪੋਟੈਂਸ਼ੀਅਲ ਪਾਵਰ ਹੈ ਜਦੋਂ ਤੱਕ ਉਸ ਨੂੰ ਯੂਜ਼ ਨਾ ਕੀਤਾ ਜਾਵੇ। ਐਕਸ਼ਨ ਹੀ ਉਸ ਗਿਆਨ ਨੂੰ ਅਸਲ ਪਾਵਰ 'ਚ ਬਦਲਦਾ ਹੈ। ਰੋਬਿਨਸ ਤਾਂ ਮੈਸਿਵ ਐਕਸ਼ਨ ਦੀ ਗੱਲ ਕਰਦੇ ਨੇ, ਛੋਟੇ-ਮੋਟੇ ਕਦਮ ਨਹੀਂ, ਵੱਡੇ ਲੈਵਲ ਤੇ ਐਫਰਟ ਕਰਨਾ।
ਤੇ ਆਖਰੀ ਸਿਧਾਂਤ ਇਹਨਾਂ ਚੋਂ ਹੈ ਨਤੀਜਾ ਸੋਚ, ਆਊਟਕਮ ਥਿੰਕਿੰਗ। ਇਹ ਸਿਰਫ ਬਿਜ਼ੀ ਰਹਿਣ ਤੋਂ ਕਿਵੇਂ ਵੱਖਰਾ ਹੋਇਆ?
ਬਹੁਤ ਫਰਕ ਹੈ। ਬਹੁਤ ਲੋਕ ਸਾਰਾ ਦਿਨ ਕੰਮ ਕਰਦੇ ਰਹਿੰਦੇ ਨੇ, ਐਕਟੀਵਿਟੀਜ਼ 'ਚ ਉਲਝੇ ਰਹਿੰਦੇ ਨੇ, ਪਰ ਦਿਨ ਦੇ ਅਖੀਰ 'ਚ ਉਹ ਆਪਣੇ ਗੋਲਸ ਦੇ ਨੇੜੇ ਨਹੀਂ ਪਹੁੰਚਦੇ। ਨਤੀਜਾ ਸੋਚ ਦਾ ਮਤਲਬ ਹੈ ਹਮੇਸ਼ਾ ਆਪਣੇ ਐਂਡ ਰਿਜ਼ਲਟ ਤੇ, ਜੋ ਤੁਸੀਂ ਚਾਹੁੰਦੇ ਹੋ ਉਸ ਤੇ ਨਜ਼ਰ ਰੱਖਣਾ। ਹਰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਪੁੱਛਣਾ, ਕੀ ਇਹ ਮੈਨੂੰ ਮੇਰੇ ਟੀਚੇ ਵੱਲ ਲੈ ਕੇ ਜਾ ਰਿਹਾ ਹੈ? ਇਹ ਪੱਕਾ ਕਰਦਾ ਹੈ ਕਿ ਤੁਹਾਡੀ ਮਿਹਨਤ ਸਹੀ ਦਿਸ਼ਾ 'ਚ ਲੱਗੇ, ਨਾ ਕਿ ਸਿਰਫ ਟਾਈਮ ਪਾਸ ਹੋਵੇ।
ਅੱਛਾ, ਤਾਂ ਇਹ ਚਾਰੇ ਮਿਲ ਕੇ ਅਸਲ ਪਾਵਰ ਬਣਦੇ ਨੇ: ਕਲੀਅਰ ਗੋਲ, ਉਸ ਨੂੰ ਹਾਸਲ ਕਰਨ ਦਾ ਯਕੀਨ, ਉਸ ਵੱਲ ਲਗਾਤਾਰ ਐਕਸ਼ਨ ਤੇ ਹਮੇਸ਼ਾ ਐਂਡ ਰਿਜ਼ਲਟ ਤੇ focus. ਜਿਵੇਂ ਸਰੋਤ 'ਚ ਕਿਹਾ, power is equal to clarity plus belief plus action plus outcome focus.
ਇੱਕ ਤਰ੍ਹਾਂ ਨਾਲ।
ਬਿਲਕੁਲ, ਇਹ ਇੱਕ ਪੂਰਾ ਫਰੇਮਵਰਕ ਹੈ ਪਰਸਨਲ ਇਫੈਕਟਿਵਨੈਸ ਦਾ, ਮਤਲਬ ਆਪਣੀ ਕਾਰਗੁਜ਼ਾਰੀ ਵਧਾਉਣ ਦਾ।
ਠੀਕ ਹੈ। ਹੁਣ ਆਖਰੀ ਮੇਨ ਕਨਸੈਪਟ ਜਿਸ ਦੀ ਗੱਲ ਸਰੋਤ ਕਰਦੇ ਨੇ, ਉਹ ਹੈ ਸਿਹਤ ਤੇ ਊਰਜਾ ਵਿੱਚ ਮਹਾਰਤ, ਹੈਲਥ ਐਂਡ ਐਨਰਜੀ ਮਾਸਟਰੀ। ਅਕਸਰ ਸੈਲਫ ਹੈਲਪ ਕਿਤਾਬਾਂ ਸਿਰਫ ਦਿਮਾਗੀ ਗੱਲਾਂ ਕਰਦੀਆਂ ਨੇ, ਪਰ ਰੋਬਿਨਸ ਫਿਜ਼ੀਕਲ ਹੈਲਥ ਨੂੰ ਇੰਨਾ ਇੰਪੋਰਟੈਂਸ ਕਿਉਂ ਦਿੰਦੇ ਨੇ?
ਕਿਉਂਕਿ ਰੋਬਿਨਸ ਦੇ ਹਿਸਾਬ ਨਾਲ ਤੁਹਾਡੀ ਫਿਜ਼ੀਕਲ ਐਨਰਜੀ ਹੀ ਤੁਹਾਡੀ ਮੈਂਟਲ Clarity ਤੇ ਇਮੋਸ਼ਨਲ ਸਟੇਟ ਦਾ ਫਾਊਂਡੇਸ਼ਨ ਹੈ, ਨੀਂਹ ਹੈ। ਜੇ ਸਰੀਰ ਥੱਕਿਆ ਹੋਇਆ, ਨਿਊਟ੍ਰੀਐਂਟਸ ਦੀ ਕਮੀ ਹੈ, ਡੀਹਾਈਡਰੇਟਡ ਹੈ, ਤਾਂ ਦਿਮਾਗ ਆਪਣੀ ਪੂਰੀ ਕਪੈਸਿਟੀ ਤੇ ਕੰਮ ਕਰ ਹੀ ਨਹੀਂ ਸਕਦਾ। ਉਹ ਸਰੀਰ ਨੂੰ ਇੱਕ ਹਾਈ ਪਰਫਾਰਮੈਂਸ ਮਸ਼ੀਨ ਵਾਂਗ ਦੇਖਦੇ ਨੇ, ਜਿਸ ਨੂੰ ਸਹੀ ਦੇਖਭਾਲ ਤੇ ਸਹੀ ਫਿਊਲ ਚਾਹੀਦਾ ਹੈ।
ਤੇ ਉਹਨਾਂ ਦੇ ਇਸ ਬਾਰੇ ਕੁਝ ਖਾਸ ਵਿਚਾਰ ਵੀ ਨੇ, ਜਿਵੇਂ ਡਾਈਟ, ਬਰੀਥਿੰਗ, ਪਾਣੀ?
ਹਾਂਜੀ, ਉਹਨਾਂ ਦੇ ਕੁਝ ਆਈਡੀਆਜ਼ ਆਮ ਸਲਾਹ ਤੋਂ ਸ਼ਾਇਦ ਥੋੜੇ ਵੱਖਰੇ ਹੋਣ। ਉਹ ਐਲਕਲਾਈਨ ਡਾਈਟ ਤੇ ਜ਼ੋਰ ਦਿੰਦੇ ਨੇ, ਮਤਲਬ ਜ਼ਿਆਦਾ ਸਬਜ਼ੀਆਂ, ਫਲ। ਫੂਡ ਕੰਬਾਈਨਿੰਗ ਦੀ ਗੱਲ ਕਰਦੇ ਨੇ ਤਾਂ ਕਿ ਪਾਚਨ ਸੌਖਾ ਹੋਵੇ ਤੇ ਐਨਰਜੀ ਬਚੇ। ਉਹ ਡੂੰਘੇ ਸਾਹ ਲੈਣ ਦੀਆਂ ਕਸਰਤਾਂ, ਜਿਹਨੂੰ ਉਹ ਲਿੰਫੈਟਿਕ ਸਿਸਟਮ ਕਲੀਨ ਕਰਨ ਲਈ ਕਹਿੰਦੇ ਨੇ, ਉਹਨੂੰ ਬਹੁਤ ਜ਼ਰੂਰੀ ਮੰਨਦੇ ਨੇ ਤੇ ਸਹੀ ਮਾਤਰਾ 'ਚ ਪਾਣੀ ਪੀਣ ਤੇ ਬਹੁਤ ਜ਼ੋਰ ਦਿੰਦੇ ਨੇ। ਮੇਨ ਗੱਲ ਇਹ ਹੈ ਕਿ ਜੇ ਟੌਪ ਤੇ ਪਰਫਾਰਮ ਕਰਨਾ ਹੈ ਤਾਂ ਭਰਪੂਰ ਫਿਜ਼ੀਕਲ ਐਨਰਜੀ ਹੋਣੀ ਲਾਜ਼ਮੀ ਹੈ।
ਇਹ ਗੱਲ ਤਾਂ ਬਿਲਕੁਲ ਸਹੀ ਲੱਗਦੀ ਹੈ। ਜੇ ਐਨਰਜੀ ਨਹੀਂ ਹੋਣੀ ਤਾਂ ਵੱਡੇ ਵੱਡੇ ਪਲਾਨ ਬਣਾ ਕੇ ਵੀ ਕੰਮ ਕਿਵੇਂ ਹੋਊਗਾ? ਇੱਕ ਪੰਜਾਬੀ ਲਾਈਨ ਯਾਦ ਆ ਰਹੀ ਹੈ ਸਰੋਤਾਂ ਚੋਂ, ਐਨਰਜੀ ਬਣਾਵੇਂਗਾ ਤਾਂ ਐਗਜ਼ੀਕਿਊਸ਼ਨ ਹੋਵੇਗੀ, ਬਿਨਾਂ ਐਨਰਜੀ ਦੇ ਤਾਂ ਸਭ ਕਾਗਜ਼ਾਂ ਤੇ ਹੀ ਰਹਿ ਜਾਣਾ।
ਸਹੀ ਗੱਲ ਹੈ। ਉਹ ਫਿਜ਼ੀਕਲ ਤੇ ਮੈਂਟਲ ਹੈਲਥ ਨੂੰ ਅਲੱਗ-ਅਲੱਗ ਨਹੀਂ ਦੇਖਦੇ, ਇਹ ਇੱਕ ਦੂਜੇ ਨਾਲ ਡੂੰਘੇ ਜੁੜੇ ਹੋਏ ਨੇ ਉਹਨਾਂ ਦੇ ਸਿਸਟਮ 'ਚ।
ਤਾਂ ਜੇ ਹੁਣ ਆਪਾਂ ਇਸ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਅਸੀਮਿਤ ਸ਼ਕਤੀ ਦੇ ਮੇਨ ਲੈਸਨਸ, ਮੁੱਖ ਸਬਕ ਕੀ ਨੇ ਜੋ ਲੋਕ ਯਾਦ ਰੱਖ ਸਕਦੇ ਨੇ?
ਮੇਰੇ ਖਿਆਲ 'ਚ ਮੋਟੇ ਤੌਰ ਤੇ ਇਹ ਨੇ। ਪਹਿਲਾ, ਆਪਣੀ ਇਮੋਸ਼ਨਲ ਸਟੇਟ ਦੇ ਮਾਲਕ ਬਣੋ, ਉਹਨੂੰ ਕੰਟਰੋਲ ਕਰਨਾ ਸਿੱਖੋ। ਦੂਜਾ, ਕਾਮਯਾਬੀ ਦਾ ਪੈਟਰਨ ਹੁੰਦਾ, ਉਸ ਨੂੰ ਸਮਝੋ ਤੇ ਮਾਡਲ ਕਰੋ। ਤੀਜਾ, ਕਮਿਊਨੀਕੇਸ਼ਨ ਸਿਰਫ ਬੋਲਣਾ ਨਹੀਂ, ਅਸਰ ਪਾਉਣਾ ਹੈ, ਆਪਣੇ ਤੇ ਵੀ, ਦੂਜਿਆਂ ਤੇ ਵੀ। ਚੌਥਾ, ਹਰ ਹਾਲਾਤ ਦਾ ਮਤਲਬ ਤੁਹਾਡੇ ਹੱਥ 'ਚ ਹੈ, ਰੀਫਰੇਮ ਕਰਨਾ ਸਿੱਖੋ। ਪੰਜਵਾਂ, ਅਸਲੀ ਪਾਵਰ ਆਉਂਦੀ ਹੈ Clarity, belief, ਐਕਸ਼ਨ ਤੇ ਆਊਟਕਮ focus ਤੋਂ। ਤੇ ਆਖਿਰ 'ਚ ਤੁਹਾਡੀ ਫਿਜ਼ੀਕਲ ਐਨਰਜੀ ਤੁਹਾਡੀ ਮੈਂਟਲ ਪਾਵਰ ਦੀ ਬੁਨਿਆਦ ਹੈ।
ਵਾਹ, ਇਹ ਸੱਚਮੁੱਚ Tony Robbins ਦਾ ਆਪਣਾ ਸਟਾਈਲ, NLP ਦੀਆਂ ਟੈਕਨੀਕਸ ਤੇ ਜ਼ਿੰਦਗੀ ਬਦਲਣ ਵਾਲੀ ਸੋਚ ਦਾ ਇੱਕ, ਕਹਿ ਲਓ, ਕਾਫੀ ਡੂੰਘਾ ਤੇ ਪਾਵਰਫੁਲ ਮਿਕਸਚਰ ਹੈ। ਸਰੋਤ ਵੀ ਇਹੀ ਕਹਿੰਦੇ ਨੇ ਕਿ ਇਹ ਕਿਤਾਬ ਕੋਈ ਹਲਕੀ-ਫੁਲਕੀ ਮੋਟੀਵੇਸ਼ਨ ਵਾਲੀ ਨਹੀਂ, ਸਗੋਂ ਇੱਕ ਡੂੰਘੀ, ਸਟਰਕਚਰਡ ਤੇ ਪ੍ਰੈਕਟੀਕਲ ਗਾਈਡ ਹੈ, ਖਾਸ ਕਰਕੇ ਉਹਨਾਂ ਲਈ ਜੋ ਆਪਣੇ ਮਨ ਨੂੰ ਰੀਪ੍ਰੋਗਰਾਮ ਕਰਨ ਲਈ ਸੀਰੀਅਸ ਨੇ, ਜਿਵੇਂ ਕੋਈ ਬਿਜ਼ਨਸਮੈਨ ਹੋਵੇ, ਕੋਚ ਹੋਵੇ ਜਾਂ ਕੋਈ ਵੀ ਪ੍ਰੋਫੈਸ਼ਨਲ।
ਹਾਂਜੀ, ਇਹ ਐਫਰਟ ਮੰਗਦੀ ਹੈ ਇਸ ਨੂੰ ਪੜ੍ਹਨਾ ਤੇ ਲਾਗੂ ਕਰਨਾ, ਪਰ ਫਿਰ ਰਿਜ਼ਲਟ ਵੀ ਉਸੇ ਹਿਸਾਬ ਨਾਲ ਡੂੰਘੇ ਹੋ ਸਕਦੇ ਨੇ। ਇਹ ਸਿਰਫ ਫੀਲ ਗੁੱਡ ਬਾਰੇ ਨਹੀਂ, ਇਹ do good ਤੇ ਅਸਲੀ ਨਤੀਜੇ ਲਿਆਉਣ ਬਾਰੇ ਜ਼ਿਆਦਾ ਹੈ।
ਬਿਲਕੁਲ, ਅੱਜ ਕਾਫੀ ਕੁਝ ਸਿੱਖਣ ਨੂੰ ਮਿਲਿਆ ਕਿ ਆਪਣੀ ਅੰਦਰਲੀ ਪਾਵਰ ਨੂੰ ਕਿਵੇਂ ਜਗਾਇਆ ਜਾ ਸਕਦਾ ਹੈ। ਜਾਂਦੇ ਜਾਂਦੇ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਕੇ ਜਾਣਾ ਚਾਹਾਂਗਾ, ਜਿਸ ਤੇ ਉਹ ਖੁਦ ਸੋਚ ਵਿਚਾਰ ਕਰ ਸਕਣ। ਆਪਾਂ ਵਿਸ਼ਵਾਸ is equal to filter ਦੀ ਗੱਲ ਕੀਤੀ ਸੀ ਕਿ ਸਾਡੇ ਬਿਲੀਫਸ ਸਾਡੀ ਰਿਐਲਿਟੀ ਨੂੰ ਸ਼ੇਪ ਕਰਦੇ ਨੇ। ਤਾਂ ਸਵਾਲ ਇਹ ਹੈ, ਕਿਹੜਾ ਇੱਕ ਅਜਿਹਾ ਵਿਸ਼ਵਾਸ ਹੋ ਸਕਦਾ ਹੈ ਜੋ ਸ਼ਾਇਦ ਅਣਜਾਣੇ ਵਿੱਚ ਕਿਸੇ ਦੀ ਨਿੱਜੀ ਸ਼ਕਤੀ ਨੂੰ ਰੋਕ ਰਿਹਾ ਹੋਵੇ, ਤੇ ਜੇ ਉਸ ਨੂੰ ਅੱਜ ਬਦਲਣ ਦਾ ਫੈਸਲਾ ਕੀਤਾ ਜਾਵੇ ਤਾਂ ਕੀ ਕੁਝ ਸੰਭਵ ਹੋ ਸਕਦਾ ਹੈ?
ਇਹ ਬਹੁਤ ਡੂੰਘਾ ਸਵਾਲ ਹੈ ਸੋਚਣ ਲਈ। ਆਪਣੇ ਬਿਲੀਫਸ ਨੂੰ ਇਮਾਨਦਾਰੀ ਨਾਲ ਦੇਖਣਾ ਸ਼ਾਇਦ ਇਹੀ ਬਦਲਾਅ ਵੱਲ ਪਹਿਲਾ ਤੇ ਸਭ ਤੋਂ ਜ਼ਰੂਰੀ ਕਦਮ ਹੋਵੇ।